ਉਹਦੀ ਐਡਵਾਂਸ ਬੁਕਿੰਗ ਕੱਲ੍ਹ ਨੂੰ ਸ਼ੁਰੂ ਹੋ ਜਾਣੀ ਹੈ। ਇੱਥੇ ਵੀ ਅਸੀਂ ਫੂਲ ਸਿਨੇਮਾ ਤੋਂ ਹੁਣੇ ਆਏ ਆ, ਸੋ ਤੁਸੀਂ ਪਲੀਜ਼ ਜ਼ਰੂਰ ਜਾ ਕੇ ਫਿਲਮ ਦੇਖਿਓ ਸਿਨੇਮਾ ਦੇ ਵਿੱਚ। ਮੈਨੂੰ ਪਤਾ ਤੁਸੀਂ ਸਿਨੇਮਾ ਗੋਇੰਗ ਬੰਦੇ ਹੋ। ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ। ਰਾਜੇ ਪਹਿਲਾਂ ਨਹੀਂ, ਜੇ ਸੁਣ ਗਿਆ ਤਾਂ ਦੇਖ ਲੈਂਦੇ ਆ। ਪਹਿਲਾ ਕੀਬੋਰਡ ਸੀ ਸ਼ਾਰਪ ਨਹੀਂ ਸੁਣਨਾ, ਐਦੇ ਗਾ ਦਿੰਦੇ। ਚਲੋ, thank you, thank you, thank you. ਹਾਂ, ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦੱਸ ਕੀ ਭਾਲਦੀ। ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦੱਸ ਕੀ ਭਾਲਦੀ। ਮੈਂ ਪਾਲੀ ਜੀਨ ਪਰਾਂ ਰੱਖਤਾ ਪਜਾਮਾ, ਪਾਲੀ ਜੀਨ ਪਰਾਂ ਰੱਖਤਾ ਪਜਾਮਾ, ਹੋਰ ਦੱਸ ਕੀ ਭਾਲਦੀ। ਤੱਕ ਨੂੰ ਤੱਕ ਨੂੰ ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋ ਬੂਟ ਲੈਣੇ ਹੁੰਦੇ ਮੈਂ ਬੁਲਟ ਕਿੱਥੋਂ ਲੈ ਲਵਾਂ, ਸਾਡਾ ਤਾਂ ਕੋਈ ਅੰਕਲ ਵੀ ਹੈ ਨੀ ਜਿਹਨੂੰ ਕਹਿ ਲਵਾਂ। ਆ ਪਟਿਆਲੇ ਵਿੱਚ ਕਿਹੜਾ ਸਾਡਾ ਮਾਮਾ, ਪਟਿਆਲੇ ਵਿੱਚ ਕਿਹੜਾ ਸਾਡਾ ਮਾਮਾ ਨੀ, ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦਾ। ਕਹਿੰਦੇ ਤੁਹਾਡਾ ਮੁੰਡਾ ਰੋਜ਼ ਯੂਨੀ ਮਾਰੇ ਗੇੜੀਆਂ, ਝੂਠਾ ਇਲਜ਼ਾਮ ਇਹਨੇ ਕੁੜੀਆਂ ਸੀ ਛੇੜੀਆਂ। ਉਹ ਸਾਡੇ ਘਰੇ ਗਿਆ ਵੀਸੀ ਦਾ ਉਲਾਮਾ, ਸਾਡੇ ਪਿੰਡ ਗਿਆ ਵੀਸੀ ਦਾ ਉਲਾਮਾ ਨੀ, ਹੋਰ ਦੱਸ ਕੀ ਭਾਲਦੀ। ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦੱਸ ਕੀ ਭਾਲਦੀ। ਜ਼ਰਾ ਤਾੜੀ ਮਾਰੋ। ਤਾਰਾ ਰਾ ਰਾ ਤਾਰਾ ਰਾ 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 ਲਾ, ਤਾਰਾ ਰਾ ਰਾ ਤਾਰਾ ਰਾ ਰਾ। ਆ ਨਾਕੇ ਵਾਲਿਆਂ ਨਾਲ ਪਾਉਣੀ ਪੈ ਗਈ ਸੀ ਲਿਹਾਜ਼ ਵੀ, ਆ ਤੁਹਾਡੇ ਵਾਲੇ ਕੰਮ ਸਾਰੇ ਕਰਦਾ ਰਿਹਾ ਸਰਤਾਜ ਵੀ। ਆ ਨਾਕੇ ਵਾਲਿਆਂ ਨਾਲ ਪਾਉਣੀ ਪੈ ਗਈ ਸੀ ਲਿਹਾਜ਼ ਵੀ, ਆ ਤੁਹਾਡੇ ਵਾਲੇ ਕੰਮ ਸਾਰੇ ਕਰਦਾ ਰਿਹਾ ਸਰਤਾਜ ਵੀ। ਸਾਲਾ ਜਿਹਦੇ ਪਿੱਛੇ ਕੀਤਾ ਸੀ ਡਰਾਮਾ, ਜਿਹਦੇ ਪਿੱਛੇ ਕੀਤਾ ਸੀ ਡਰਾਮਾ ਨੀ, ਹੋਰ ਦੱਸ ਕੀ ਭਾਲਦੀ। ਜਰਾ ਗਾ ਕੇ ਨਾਲ ਦੱਸੋ ਕਿੱਡਾ ਯਾਮਾ ਨੀ, ਹੋਰ ਦੱਸ ਕੀ। ਅੱਧੀ ਕਿੱਕ ਲਾਉਂਦਾ ਏ ਸਟਿੱਕਰ ਤੇ ਨਾਮ ਵੀ ਲਿਖਾਉਂਦਾ ਏ, ਸਾਰਾ ਸਾਰਾ ਦਿਨ ਬੈਠਾ ਰਿਮ ਚਮਕਾਉਂਦਾ ਏ। ਆ ਕਲਾਸ 'ਚ ਨਹੀਂ ਜਾਂਦਾ ਸਾਡਾ ਕੰਮ, ਆ ਕਲਾਸ 'ਚ ਨਹੀਂ ਜਾਂਦਾ ਸਾਡਾ ਕੰਮ ਨੀ, ਹੋਰ ਦੱਸ। ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ। ਹੋ ਬਦਲੇ ਨੇ ਨੇਤਾ, ਸ਼ਾਇਦ ਦਿਨ ਚੰਗੇ ਆਉਣਗੇ, ਲੈਂਡ ਰੋਵਰ ਡਿਫੈਂਡਰਾਂ ਤੇ ਯਾਰ ਗੇੜੀ ਲਾਉਣਗੇ। ਤਾੜੀ ਤਾਰਾ ਰਾ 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 ਰਾ। ਹੋ ਬਦਲੇ ਨੇ ਨੇਤਾ, ਸ਼ਾਇਦ ਦਿਨ ਚੰਗੇ ਆਉਣਗੇ। ਆ ਚਿੱਟੀ ਜਿਹੀ ਲੈਂਸਰ ਤੇ ਯਾਰ ਗੇੜੀ ਲਾਉਣਗੇ। ਲਾ ਕੇ ਬੁਸ਼ ਮੈਂ ਜਤਾਤਾ ਸੀ ਓਬਾਮਾ, ਟਰੰਪ ਪਟਿਆਲੇ ਤੱਕ ਆਜੂ ਤੁਹਾਡਾ ਮਾਮਾ। ਨੀ ਹੋਰ ਦੱਸ ਕੀ ਭਾਲਦੀ? ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹਾਫ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦੱਸ ਕੀ ਭਾਲਦੀ? ਛੈਲ ਤੇ ਛਬੀਲਿਆ ਜਵਾਨ ਮੁੰਡਿਆ, ਬੜਾ ਸੋਹਣਾ ਨੱਚਦਾ ਨਦਾਨ ਮੁੰਡਿਆ। ਆਸ਼ਿਕਾਂ 'ਚ ਆਪਣਾ ਸ਼ੁਮਾਰ ਕਰ ਲੈ, ਪਿਆਰ ਕਰ ਲੈ ਵੇ ਆਜਾ ਪਿਆਰ ਕਰ ਲੈ ਵੇ। ਚੱਕ ਤਾਰਾ ਨਾਰਾ ਤਾਰਾ ਨਾਰਾ ਤਾਰਾ ਨਾਰਾ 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 ਨਾ। ਰੇਸ਼ਮੀ ਦੁਪੱਟੇ ਉੱਤੇ ਤਿੰਨ ਧਾਰੀਆਂ, ਨੱਚਣ ਨਹੀਂ ਦਿੰਦੀਆਂ ਕਬੀਲਦਾਰੀਆਂ। ਰੇਸ਼ਮੀ ਦੁਪੱਟੇ ਉੱਤੇ ਤਿੰਨ ਧਾਰੀਆਂ, ਨੱਚਣ ਨਹੀਂ ਦਿੰਦੀਆਂ ਕਬੀਲਦਾਰੀਆਂ। ਜੋ ਵੀ ਕਰਨਾ ਏ ਹੁਣੇ ਯਾਰ ਕਰ ਲੈ, ਪਿਆਰ ਕਰ ਲੈ ਵੇ ਆਜਾ ਪਿਆਰ ਕਰ ਲੈ ਵੇ। ਚੱਕ ਤਾਰਾ ਨਾਰਾ ਤਾਰਾ ਨਾਰਾ ਤਾਰਾ ਨਾਰਾ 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 ਨਾ। ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦੱਸ। ਹਾਫ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦੱਸ ਕੀ ਭਾਲਦੀ ਆ? ਪਾਲੀ ਜੀਨ ਸਾਲਾ ਸਾੜਤਾ ਪਜਾਮਾ, ਜੀਨ ਪਰਾਂ ਰੱਖਤਾ ਪਜਾਮਾ ਨੀ, ਅੱਧੀ ਕਿੱਕ ਤੇ ਸਟਾਰਟ। ਹੋਰ ਦੱਸ ਕੀ ਭਾਲਦੀ? Thank you university, thank you so very much. ਸੋ ਫੇਰ ਇੱਕ ਵਾਰੀ ਤੁਹਾਨੂੰ ਕਹਿਣਾ ਚਾਹੁੰਦੇ ਆ।
ਇੰਨਾ ਪਿਆਰ ਦਿੰਦੇ ਹੋ ਤੁਸੀਂ ਜਦੋਂ ਵੀ ਆਪਾਂ ਆਉਂਦੇ ਆ ਇੱਥੇ। Thank you so much. ਨਹੀਂ ਤੇ ਪਤਾ ਨਹੀਂ ਸ਼ਾਇਦ ਸਿੰਘ ਵੈਲੈਂਟਾਈਨ ਵੀਕ ਸ਼ੁਰੂ ਹੋ ਰਿਹਾ ਸਭ। Bye. We love you all. ਬਹੁਤ ਬਹੁਤ ਪਿਆਰ ਜੀ। ਤੁਸੀਂ ਸਰਤਾਜ ਸਰ ਨੂੰ ਤੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਧੰਨਵਾਦ। ਸੱਤ ਨੂੰ ਮਿਲਦੇ ਆ, ਸੱਤ ਨੂੰ। ਧੰਨਵਾਦ, ਧੰਨਵਾਦ।